ਸਤਿ ਸ਼੍ਰੀ ਅਕਾਲ ਜੀ। Ludhiana ਤੋਂ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਸੱਤ ਮਹੀਨੇ ਦੀ ਬੱਚੀ ਘਰੋਂ ਹੀ ਲਾਪਤਾ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਬੱਚੀ ਜਿਹੜੀ ਕਿ ਆਪਣੇ ਮਾਤਾ ਜੀ ਨਾਲ ਸੋ ਰਹੀ ਸੀਗੀ ਤੇ ਉਸ ਤੋਂ ਜਦੋਂ ਮਾਤਾ ਜੀ ਜਦੋਂ ਅੱਖ ਖੁੱਲ੍ਹਦੀ ਹੈ, ਕਮਰੇ ਦੀ ਲਾਈਟ ਜੱਗੀ ਮਿਲਦੀ ਹੈ ਤੇ ਬੱਚੀ ਜਿਹੜੀ ਕਿ ਹੈ ਲਾਪਤਾ ਉੱਥੋਂ ਮਿਲਦੀ ਹੈ। ਹਾਲਾਂਕਿ ਪਰਿਵਾਰ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਵਜੇ ਦਾ ਵਾਕਿਆ ਹੈ, ਬੱਚੀ ਅ, ਕਿੱਥੇ ਗਈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਪਰਿਵਾਰ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਪੂਰਾ ਵਾਕਿਆ ਹੋਇਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੋਜ ਕੁਮਾਰ ਆ ਜੀ।
ਮਨੋਜ ਜੀ, ਕੀ ਮਾਮਲਾ ਕੀ ਹੋਇਆ ਇੱਥੇ ਤੁਸੀਂ ਮਾਡਲ ਟਾਊਨ ਥਾਣੇ ਖੜੇ ਹੋ?
ਹਾਂਜੀ, ਅਸੀਂ ਨਾ ਰਾਤ ਆਪਣੇ ਘਰ ਦੇ ਵਿੱਚ ਸੀਗੇ।
ਅੱਛਾ ਜੀ।
ਨਿਊ ਕਰਤਾਰ ਨਗਰ ਗਲੀ ਨੰਬਰ ਛੇ ਦੇ ਅੰਦਰ ਅਸੀਂ ਰਿਹਾਇਸ਼ ਆ ਸਾਡੀ, ਜੁਆਇੰਟ ਫੈਮਿਲੀ ਆ।
ਹੂੰ ਹੂੰ
ਮੇਰੇ ਦੋ ਬੇਟੇ ਆ, ਦੋਨਾਂ ਦੇ ਬੱਚੇ ਆ ਅੱਗੇ।
ਹੂੰ ਹੂੰ
ਔਰ ਮੇਰਾ ਵੱਡਾ ਬੇਟਾ ਜੋ ਕਿ ਹੋਟਲ ਦਾ ਕੰਮ ਕਰਦਾ ਵਾ, ਉਹ ਹੋਟਲ ਦੇ ਕੰਮ ਦੇ ਬੇਸ ਦੇ ਉੱਪਰ ਜੀਰਕਪੁਰ ਗਿਆ ਹੋਇਆ ਸੀਗਾ।
ਹੂੰ ਅੱਛਾ।
ਔਰ ਮੇਰੀ ਵੱਡੇ ਮੁੰਡੇ ਦੇ ਸਿਰਫ ਤਿੰਨ ਬੇਟੀਆਂ ਨੇ ਔਰ ਮੇਰੀ ਨੂੰਹ ਤਿੰਨੇ ਬੇਟੀਆਂ ਨਾਲ ਅੰਦਰ ਪਈ ਹੋਈ ਸੀ।
ਹੂੰ
ਅਸੀਂ ਖੁਦ ਮੀਆਂ ਬੀਬੀ ਅੰਦਰ ਬੈੱਡ ਦੇ ਕੋਲ ਸੋਫਾ ਬਣਾ ਕੇ, ਬੈ ਸੋਫੇ ਦਾ ਬੈੱਡ ਬਣਾ ਕੇ ਪਏ ਹੋਏ ਸੀਗੇ ਕਿ ਤਾਂ ਕਿ ਇਕੱਲੇ ਬੱਚੇ ਨੇ।
ਅੱਛਾ ਜੀ।
ਰਾਤ ਦੇ ਗਿਆਰਾਂ ਵਜੇ ਤੱਕ ਪੋਤੀ ਮੇਰੀ ਮੇਰੇ ਨਾਲ ਖੇਡਦੀ ਰਹੀ ਆ ਮੇਰੇ ਢਿੱਡ ਦੇ। ਉਸ ਤੋਂ ਬਾਅਦ ਦੇ ਵਿੱਚ ਅਸੀਂ ਸੋ ਗਏ। ਅਸੀਂ ਦਵਾਈ ਦਵੂਈ ਮੈਂ ਲੈ ਕੇ ਆਪਣੀ, ਮੈਂ ਹਾਰਟ ਦਾ ਪੇਸ਼ੈਂਟ ਆ, ਸ਼ੂਗਰ ਦਾ ਪੇਸ਼ੈਂਟ ਆ, ਮੈਂ ਦਵਾਈ ਲੈਣ ਤੋਂ ਬਾਅਦ ਮੈਂ ਸੋ ਗਿਆ।
ਅੱਛਾ ਜੀ।
ਉਹ ਵੀ ਫਿਰ ਗੱਲਾਂ ਕੀਤੀਆਂ ਬਾਰਾਂ ਵਜੇ ਤੱਕ ਮੇਰੀ ਨੂੰਹ ਨੇ ਮੇਰੇ ਮੁੰਡੇ ਨਾਲ ਗੱਲਾਂ ਕੀਤੀਆਂ।
ਅੱਛਾ।
ਬਾਰਾਂ ਵਜੇ ਤੋਂ ਬਾਅਦ ਉਹਦੀ ਵੀ ਅੱਖ ਲੱਗ ਗਈ। ਉਸ ਤੋਂ ਬਾਅਦ ਮੇਰੀ ਜਿਹੜੀ ਪੋਤੀ ਉੱਪਰ ਪਈ ਹੋਈ ਸੀ ਰੂਹੀ ਔਰ ਪੋ ਦੂਸਰੀ ਪੀਹੂ, ਰੂਹੀ ਦਾ ਪੀਹੂ ਨਾਲ ਥੱਲੇ ਡਿੱਗੀ। ਜਦੋਂ ਡਿੱਗੀ ਤਾਂ ਦਾਦੀ ਦੇ ਉੱਪਰ ਡਿੱਗੀ। ਜਦੋਂ ਦਾਦੀ ਦੇ ਉੱਪਰ ਡਿੱਗੀ ਤਾਂ ਸਾਡੀ ਅੱਖ ਖੁੱਲ੍ਹ ਗਈ।
ਅੱਛਾ।
ਸਾਰੇ ਉੱਠ ਗਏ ਅਤੇ ਉਹਨੂੰ ਚੱਕ ਕੇ ਉੱਪਰ ਫੜਾਇਆ ਮੇਰੀ ਨੂੰਹ ਨੂੰ, ਅਤੇ ਉਹਨੇ ਫੜਿਆ, ਕਹਿੰਦੀ ਲਿਆਓ ਮੰਮੀ ਉੱਪਰ ਦੇ ਦਿਓ। ਜਦ ਉਹਨੇ ਉੱਪਰ ਦੇਖਿਆ, ਉੱਪਰ ਰੂਹੀ ਹੈ ਨਹੀਂ ਸੀਗੀ। ਉਹਨੇ ਪੁੱਛਿਆ, ਮੰਮੀ ਰੂਹੀ ਕਿੱਥੇ ਆ? ਅਸੀਂ ਕਿਹਾ ਰੂਹੀ ਤਾਂ ਪੁੱਤ ਤੇਰੇ ਨਾਲ ਹੀ ਪਈ ਹੋਈ ਸੀਗੀ। ਲੇਕਿਨ ਜਦੋਂ ਦੇਖਿਆ ਰੂਹੀ ਹੈ ਨਹੀਂ ਸੀ। ਅਸੀਂ ਲਾਈਟ ਜਗਾਈ, ਲਾਈਟ ਜਗਾ ਕੇ ਬੈੱਡ ਦੇ ਆਲੇ ਦੁਆਲੇ ਦੇਖਿਆ ਕਿੱਥੇ ਡਿੱਗ ਗਈ ਹੋਊਗੀ, ਕਰ ਗਈ ਹੋਊਗੀ, ਕਿਤੇ ਨਹੀਂ ਲੱਭੀ। ਅਸੀਂ ਬਾਹਰ ਆਏ, ਦਰਵਾਜ਼ਾ ਮੈਂ ਮੇਨ ਗੇਟ ਦਾ ਖੁਦ ਖੋਲ੍ਹਿਆ ਆ ਕੇ, ਉਹ ਦਰਵਾਜ਼ਾ ਵੀ ਬੰਦ ਸੀਗਾ। ਉੱਪਰ ਮੁੰਡੇ ਨੇ ਦੇਖਿਆ ਜਾ ਕੇ ਛੱਤ 'ਤੇ, ਕੁਛ ਨਹੀਂ ਹੋਇਆ। ਅਸੀਂ ਗਲੀ 'ਚ ਆ ਕੇ ਬਾਅਦ 'ਚ ਰੌਲਾ ਪਾਇਆ। ਫਿਰ ਮੈਂ ਇੱਕ ਸੌ ਬਾਰਾਂ, ਮੈਂ ਆਪਣੇ ਮੁੰਡੇ ਨੂੰ ਫੋਨ ਕੀਤਾ, ਫਿਰ ਇੱਕ ਸੌ ਬਾਰਾਂ ਨੰਬਰ 'ਤੇ ਪੁਲਿਸ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਉਹ ਆ ਗਏ। ਫਿਰ ਮੈਂ ਆਤਮ ਨਗਰ ਪੁਲਿਸ ਚੌਂਕੀ 'ਚ ਵੀ ਗਿਆ, ਉੱਥੇ ਵੀ ਮੁਲਾਜ਼ਮ ਆ ਗਏ। ਫਿਰ ਆਪਣੇ ਐਸ ਐਚ ਓ ਸਾਹਿਬ ਆਏ, ਫਿਰ ਏ ਸੀ ਪੀ ਸਾਹਿਬ ਆਏ, ਸਾਰੀ ਤਫਤੀਸ਼ ਕਰ ਰਹੇ ਨੇ। ਲੇਕਿਨ ਮੇਰੀ ਗੁਹਾਰ ਹੈ, ਮੈਂ ਹੱਥ ਜੋੜ ਕੇ ਕਹਿੰਦਾ, ਮੇਰੀ ਪੋਤੀ ਮੈਨੂੰ ਦਿਖਾ ਦਿਓ ਜਿੱਥੇ ਵੀ ਹੈ।
ਤੁਹਾਨੂੰ ਕਿਸੇ ਸ਼ੱਕ ਵੀ ਲੱਗਦਾ ਕਿ ਕੌਣ ਅੰਦਰ ਆਇਆ ਸੀ ਘਰ?
ਨਹੀਂ ਨਹੀਂ, ਬਿਲਕੁਲ ਮੇਰੇ ਤੋਂ ਕਿਸੇ 'ਤੇ ਸ਼ੱਕ ਨਹੀਂ, ਨਾ ਮੇਰੀ ਕਿਸੇ ਨਾਲ ਦੁਸ਼ਮਣੀ ਆ।
ਫਿਰ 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 ਤੁਹਾਡੀ ਪੋਤੀ ਕਿੱਥੇ ਚਲੀ ਗਈ ਫਿਰ? ਕਿ ਸਵਾਲ ਇਹ ਹੈ, ਉਹ ਪੋਤੀ ਕਿੱਥੇ ਚਲੀ ਗਈ?
ਸਰ, ਜੇ ਇਹੀ ਸਾਨੂੰ ਪਤਾ ਹੁੰਦਾ ਤਾਂ ਅੱਜ ਅਸੀਂ ਇੱਥੇ ਖੜੇ ਹੁੰਦੇ?
ਨਹੀਂ, ਪੋਤੀ ਕੋਈ ਅ, ਘਰੋਂ ਅ, ਘਰ ਦੇ ਅੰਦਰ ਵੜਿਆ ਸੀ ਕੋਈ ਜਾਂ ਕੋਈ ਕੋਈ ਬੰਦਾ ਵਗੈਰਾ ਅੰਦਰ ਵੜਿਆ ਸੀ?
ਨਾ। ਸਾਡੇ ਸੌਣ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋਇਆ। ਇਸ ਚੀਜ਼ ਦਾ ਇਹ ਕੋਈ ਤਿੰਨ ਚਾਰ ਵਜੇ ਦੀ, ਜਾਣੀ ਕਿ ਬਾਰਾਂ ਵਜੇ ਤੋਂ ਚਾਰ ਵਜੇ ਦੇ ਵਿੱਚ ਵਿੱਚ ਹੋਇਆ, ਤਿੰਨ ਵਜੇ ਤੱਕ ਕਰਦੇ ਰਾਤੀ ਜੀ, ਰਾਤੀ ਅਸੀਂ ਸਾਰੇ ਸੋ ਰਹੇ ਸੀਗੇ।
ਕਿੰਨੇ ਵਜੇ ਦੀ ਗੱਲ ਹੋਣੀ ਹੈ? ਸਵੇਰੇ ਜਾਂ ਦੁਪਹਿਰੇ? ਰਾਤੀ ਹੋਇਆ। ਗੇ- ਗੇਟ ਕੋਈ ਕੋਈ ਖੁੱਲਾ ਖੁੱਲਾ ਛੱਡ ਗਏ ਸੀ?
ਬਿਲਕੁਲ ਨਹੀਂ ਖੁੱਲ੍ਹਾ ਛੱਡ ਕੇ ਗਿਆ। ਮੈਂ ਪਹਿਲਾਂ ਇਹੀ ਦੇਖਿਆ ਉੱਠ ਕੇ ਕਿ ਗਲੀ ਚੋਂ ਹੀ ਭੱਜਿਆ ਹੋਊਗਾ ਗੇਟ ਖੁੱਲ੍ਹਾ ਛੱਡ ਕੇ, ਤਾਂ ਮੇਰਾ ਗੇਟ ਬੰਦ ਸੀਗਾ, ਮੈਂ ਖੁਦ ਆਇਆ ਵਾ।
ਅੱਛਾ, ਤੁਹਾਡੀ ਪੋਤੀ ਘਰ ਘ- ਘਰ ਦੇ ਅੰਦਰ ਘਰ ਦੇ ਅੰਦਰ ਹੀ ਗਾਇਬ ਹੋ ਗਈ?
ਹਾਂਜੀ, ਸਿਰਫ ਫਸਟ ਫਲੋਰ ਦੇ ਉੱਪਰ ਮੇਨ ਇੱਕ ਦਰਵਾਜ਼ਾ ਵਾ ਜਿਹੜਾ ਬਾਹਰ ਆ, ਉਹ ਇਕੱਲਾ ਖੁੱਲ੍ਹਾ ਹੋਇਆ ਸੀਗਾ।
ਠੀਕ ਹੈ ਜੀ। ਇੱਕ ਮਿੰਟ ਯਾਰ, ਥੋੜਾ ਥੋੜਾ ਪਿੱਛੇ ਹੋ ਜਾਓ।
ਹਾਂਜੀ ਸਰ। ਇੱਕ ਇੱਕ ਕਰਕੇ ਆਇਓ।
ਸਰ, ਮਿਲ ਗਈ ਬੱਚੀ? ਕਦੋਂ ਮਿਲੀ ਹੈ?
ਹਾਂਜੀ ਹਾਂਜੀ ਸਰ, ਬਸ ਅੱਧੇ ਪੌਣੇ ਘੰਟੇ ਪਹਿਲਾਂ ਬੱਚੀ ਮਿਲੀ ਹੈ। ਜਿਹੜੇ ਹੀ ਪਲਾਟ ਦੇ ਵਿੱਚ ਅਸੀਂ ਪਹਿਲਾਂ ਸਵੇਰੇ ਵੀ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਮੇਰੇ ਦੋਸਤਾਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤੀ ਸੀ, ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਜ਼ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਅ, ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ।
ਸਰ, ਤੁਸੀਂ ਪਹਿਲਾਂ ਉਸ ਪਲਾਟ ਚੈੱਕ ਕੀਤਾ ਸੀਗਾ ਜੀ?
ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ ਚੈੱਕ ਕੀਤਾ?
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ ਬਾਰਾਂ ਤੋਂ ਚੌਦਾਂ ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਆਈ ਹੈ? ਕਿਉਂਕਿ ਦੁਬਾਰਾ ਬੱਚੀ ਉੱਥੇ ਬਰਾਮਦ ਹੋਈ ਹੈ ਹੁਣ।
ਸਰ ਸਰ ਫਰੰਟ ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ ਤੇ ਓਰੀਜਨਲ ਉਹ ਬੈਕ ਸਾਈਡ ਤੋਂ, ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਗੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਦੀ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਹੈ ਪਰਮਾਤਮਾ ਦਾ, ਬੱਚੇ ਦੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਪੁਲਿਸ ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ ਜਾਂ ਫਿਰ ਅਗਰ ਉਹ ਆਪ ਵੀ ਹੁਣ ਉੱਥੇ ਹੋਏਗਾ ਨਾ।
ਭਾਜੀ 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 ਇੱਕ ਸਵਾਲ ਇੱਥੇ ਉੱਠਦਾ ਕਿ ਬੱਚੀ ਕਿਸ ਅ, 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 ਚਾਦਰ 'ਚ ਸੀ ਕਿ ਕਿ- ਕਿਹੜੇ?
ਕੋਈ ਸ਼ੱਕ ਲੱਗਦਾ ਤੁਹਾਨੂੰ ਕਿਸੇ ਦੇ ਉੱਤੇ?
ਭਾਜੀ, ਜਿਹੜੇ ਕੱਪੜੇ ਉਹਨੇ ਰਾਤੀ ਪਾਏ ਹੋਏ ਸੀ, ਸੇਮ ਉਹੀ ਕੱਪੜਿਆਂ 'ਚ,
ਅੱਛਾ, ਕੋਈ
ਭਾਜੀ, ਕਿਸੇ ਦੇ ਸ਼ੱਕ ਹੈ
ਉਹੀ
ਸੀਸੀਟੀਵੀ
ਤੁਹਾਨੂੰ?
ਤੁਹਾਨੂੰ ਕਿਸੇ ਤੇ
ਕੱਪੜੇ ਗੰਦੇ।
ਕਿਸੇ
ਕੋਈ ਸੀਸੀ
ਸ਼ੱਕ
ਦੇ ਸ਼ੱਕ ਹੈ
ਸਰ,
ਲੱਗਦਾ ਕਿ ਕਿਹਨੇ
ਤੁਹਾਨੂੰ?
ਪੁਲਿਸ ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਹਲੇ ਵੀ ਉੱਥੇ ਹੀ ਹੈ।
ਕੀਤਾ ਹੋ ਸਕਦਾ?
ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਿਹਾ, ਪੂਰੀ ਆਸ-ਪਾਸ ਗਲੀਆਂ ਦੀ ਪੂਰੀ ਤਫਤੀਸ਼ ਕਰ ਰਿਹਾ।
ਤੁਹਾਡੀ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼
ਅਸੀਂ
ਕੋਈ ਸ਼ੱਕ ਕਿਸੇ ਤੇ?
ਜਾਂ ਕਿਸੇ ਨਾਲ ਕੋਈ ਇਹੋ ਜਿਹਾ ਲੜਾਈ ਝਗੜਾ ਕੋਈ?
ਜਾਂ ਜੈਲਸ ਜੈਲਸੀ ਵਗੈਰਾ?
ਸਰ, ਵੈਸੇ ਮੇਰੀ ਐਸੀ ਕੋਈ ਵੀ ਨਹੀਂ, ਲੇਕਿਨ ਹੁਣ ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇਨਸਾਨ ਤਾਂ ਐਸਾ ਹੈਗਾ ਨਾ ਜਿਹੜਾ ਮੇਰੇ ਬੱਚੀ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਮੇਰੇ ਨਾਲ ਲਾਈਫ 'ਚ ਫਸਟ ਟਾਈਮ ਇਹ ਚੀਜ਼ ਹੋਈ ਹੈ।
ਹੁਣ ਕਿੱਦਾਂ ਹਾਲਾਤ, ਕਿੱਦਾਂ, ਠੀਕ ਹੈ ਕੁੜੀ ਜੀ? ਬੱਚੀ ਠੀਕ ਹੈ?
ਹਾਂਜੀ, ਫਿਲਹਾਲ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਕੁੜੀ ਸਹੀ ਹੈ, ਥੋੜੀ ਦੇਰ ਤੱਕ, ਥੋੜਾ ਫੀਵਰ ਹੈ, ਨਾਰਮਲ ਹੈ, ਥੋੜੀ ਦੇਰ ਤੱਕ ਸੈੱਟ ਹੋ ਜਾਏਗੀ। ਤੇ ਸਭ ਤੋਂ ਵੱਡਾ ਸਰ ਪੰਜਾਬ ਪੁਲਿਸ ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ, ਸਕੇ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੀਡੀਆ ਤੇ ਪੰਜਾਬ ਪੁਲਿਸ ਤੇ ਮੇਰੇ ਸਾਰੇ ਯਾਰ ਦੋਸਤ ਸਪੋਰਟ ਨਾ ਕਰਦੇ ਤਾਂ ਮੈਨੂੰ ਮੇਰੀ ਬੱਚੀ ਅੱਜ ਨਹੀਂ ਮਿਲਦੀ। ਤੇ।
ਟੀਮ ਹੈ ਜਿਹੜੀ ਉਸ ਦੀ ਜਾਂਚ ਕਰ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਹੈ ਜੀ। ਮੈਂ ਗੁਰਪ੍ਰੀਤ, ਜਿਹੜੀ ਬੱਚੀ ਰੂਹੀ ਗੁੰਮੀ ਸੀਗੀ, ਉਹਦੇ ਫਾਦਰ ਦਾ ਬੈਸਟ ਫਰੈਂਡ ਹੈ। ਪਹਿਲਾਂ ਤਾਂ ਮੈਂ thank you ਕਰਦਾ ਜੀ ਸਾਰੇ ਮੀਡੀਆ ਦਾ, punjab ਪੁਲਿਸ ਦਾ, ਜਿਨ੍ਹਾਂ ਨੇ ਬੱਚੀ ਲੱਭਣ 'ਚ ਸਾਡੀ ਹੈਲਪ ਕੀਤੀ।
ਅੱਛਾ ਜੀ,
ਜੇ ਉਹ ਨਾ ਹੈਲਪ ਕਰਦੇ, ਜੇ ਖਬਰ ਨਾ ਫੈਲਦੀ ਅੱਗ ਵਾਂਗੂ, ਤਾਂ ਸ਼ਾਇਦ ਅਸੀਂ ਆਪਣੀ ਬੱਚੀ ਨੂੰ ਬਚਾ ਨਹੀਂ ਪਾਉਂਦੇ।
ਅੱਛਾ ਜੀ, ਕਿੰਨ ਹਾਲਾਤਾਂ 'ਚ ਮਿਲੀ ਬੱਚੀ?
ਤੇ ਜੀ ਬੱਚੀ ਹਾਲਾਤਾਂ 'ਚ ਤਾਂ ਦੇਖੋ ਬੜੇ ਬੁਰੇ ਹਾਲਾਤਾਂ 'ਚ ਮਿਲੀ, ਪਰ ਅਸੀਂ ਰੱਬ ਦਾ ਸ਼ੁਕਰ ਕਰਦੇ ਕਿ ਸਾਡੀ ਬੱਚੀ ਬਚ ਗਈ, ਸਾਡੀ ਬੱਚੀ ਠੀਕ ਹੈ। ਹੁਣ ਉਹਦਾ ਜੋ ਵੀ ਟਰੀਟਮੈਂਟ ਹੈ ਉਹ ਚੱਲਦਾ ਪਿਆ। ਪਰ ਜਿਹਨੇ ਵੀ ਇਹ ਕੀਤਾ ਉਹ ਬੜੀ ਗਲਤ ਗੱਲ, ਬੜੀ ਸ਼ਰਮ। ਇਸ ਤੋਂ ਪਹਿਲਾਂ ਇੱਕ ਕਾਂਡ ਹੋਰ ਹੋਇਆ ਸੀ ਆਪਣੇ ਇੱਥੇ ਦਿਲਰੋਜ਼ ਦਾ, ਆਪਾਂ ਸਾਰਿਆਂ ਨੂੰ ਪਤਾ ਹੋਏਗਾ। ਉਸ ਤੋਂ ਬਾਅਦ ਅੱਜ ਫੇਰ ਉਹ ਦੂਸਰਾ ਦਿਲਰੋਜ਼ ਵਾਲਾ ਕਾਂਡ ਹੋ ਜਾਣਾ ਸੀ। ਅਸੀਂ ਹਜੇ ਲੁਧਿਆਣੇ ਵਾਲੇ ਉਹ ਤੋਂ ਨਹੀਂ ਨਿਕਲੇ, ਦਿਲਰੋਜ਼ ਵਾਲੇ ਕਾਂਡ ਤੋਂ ਨਹੀਂ ਨਿਕਲੇ। ਆ ਜਿਹੜੇ ਬੰਦੇ ਨੇ ਵੀ ਕੀਤਾ, ਮੈਂ punjab ਪੁਲਿਸ ਨੂੰ ਇਹੀ ਗੁਜ਼ਾਰਿਸ਼ ਕਰੂੰਗਾ, ਉਹਨਾਂ ਨੂੰ ਬਖਸ਼ਿਆ ਨਾ ਜਾਵੇ, ਉਹਨਾਂ ਨਾਲ ਪੂਰੀ ਤੋਂ ਪੂਰੀ ਕਾਰਵਾਈ ਕੀਤੀ ਜਾਵੇ, ਤੇ punjab ਪੁਲਿਸ ਕਾਰਵਾਈ ਕਰਦੀ ਵੀ ਪਈ ਹੈ।
ਸਭ ਤੋਂ ਪਹਿਲਾਂ ਬੱਚੀ ਕਿਹਨੇ ਦੇਖੀ ਜੀ?
ਸਭ ਤੋਂ ਪਹਿਲਾਂ ਬੱਚੀ ਹਰਿੰਦਰ ਜੀ ਨੇ, I think inspector ਨੇ ਜਾਂ ਕੁਛ ਨੇ, ਉਹ ਸਵੇਰ ਦੇ ਲੱਗੇ ਹੋਏ ਨੇ।
ਅੱਛਾ,
ਮੈਂ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਸਭ ਤੋਂ ਪਹਿਲਾਂ ਬੱਚੀ ਦੇਖੀ, ਮੈਂ ਪਿੱਛੇ ਸੀਗਾ, ਉਹਨਾਂ ਨੇ ਦੂਰੋਂ ਹੀ ਇਸ਼ਾਰਾ ਕਰਤਾ ਸਾਨੂੰ ਕਿ ਬੱਚੀ ਠੀਕ ਹੈ। ਉਸ ਤੋਂ ਬਾਅਦ ਅਸੀਂ ਐਕਟਿਵ ਹੋਏ, ਨਾਲ ਦੇ ਹਸਪੀਟਲ ਕੁਨਾਲਪਾਲ ਲੈ ਕੇ ਗਏ, ਉਹਨਾਂ ਨੇ ਦੀਪ ਰੈਫਰ ਕਰਤਾ ਤੇ ਨਾਲ ਹੀ ਅਸੀਂ ਇੱਥੇ ਪਹੁੰਚ ਗਏ।
ਬੱਚੀ ਕਿੱਦਾਂ ਜਾਗ ਰਹੀ ਹੈ ਜਾਂ ਸੋ ਰਹੀ ਸੀ, ਕਿੱਦਾਂ?
ਬੱਚੀ ਜਾਗ ਰਹੀ ਸੀਗੀ। ਬੱਚੀ ਇੱਕ ਤਰ੍ਹਾਂ ਨਾਲ ਜਿਵੇਂ ਬੱਚਾ ਗੁੰਮਸੁੰਮ ਜਿਹਾ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਵਿਚਾਰੀ ਨੰਨੀ ਜਾਨ ਨੂੰ ਉਹ ਕਿੱਥੇ ਹੈ, ਉਹ ਉੱਦਾਂ ਹੀ ਪਈ ਸੀ। ਉਹਨੂੰ ਐਵੇਂ ਹੀ ਚੱਕਿਆ ਐਜ਼ it is. ਜਦੋਂ ਸਾਨੂੰ ਪਤਾ ਲੱਗਿਆ ਕਿ ਇਹਦੀ ਲਾਈਫ ਸੇਵ ਹੈ, ਅਸੀਂ ਉਹਨੂੰ ਦੀਪ ਲੈ ਕੇ ਆ ਗਏ ਹਾਂ ਜੀ।
ਅੱਛਾ ਜੀ, ਹੁਣ ਠੀਕ ਹੈ ਬੱਚੀ ਕਿ ਡਾਕਟਰਾਂ ਦੇ ਕਹਿਣਾ ਹੈ?
ਬੱਚੀ ਠੀਕ ਹੈ ਜੀ, ਬੱਚੀ ਡਾਕਟਰ ਹਜੇ ਟਰੀਟਮੈਂਟ ਕਰ ਰਹੇ ਨੇ, ਬਾਕੀ ਪ੍ਰੋਪਰ ਦੱਸਦੇ ਨੇ ਕਿ ਕੋਈ ਮੇਜਰ ਚੋਟ ਤਾਂ ਨਹੀਂ ਆਈ, ਕੋਈ ਫ੍ਰੈਕਚਰ ਤਾਂ ਨਹੀਂ ਆਇਆ। ਵੈਸੇ ਬੱਚੀ ਠੀਕ ਹੈ, ਪਰ ਪਤਾ ਨਹੀਂ ਲੱਗਿਆ ਜੀ।
ਪਰ ਪਤਾ ਨਹੀਂ ਲੱਗਿਆ ਹਜੇ ਤੱਕ ਵੀ।
ਅਸੀਂ ਇਹੀ ਕਵਾਂਗੇ punjab ਪੁਲਿਸ ਨੂੰ, ਪਲੀਜ਼ ਇਹਦਾ ਪਤਾ ਕਰੋ। ਅੱਜ ਸਾਡੇ ਨਾਲ ਹੋਇਆ, ਅੱਜ ਹੋਰ ਕਿਸੇ ਨਾਲ ਵੀ ਹੋ ਸਕਦਾ, ਕੱਲ੍ਹ ਨੂੰ ਕਿਸੇ ਦਾ ਛੋਟਾ ਬੱਚਾ, ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਅਸੀਂ ਸਭ ਨੂੰ ਇਹੀ ਰਿਕੁਐਸਟ ਕਰਾਂਗੇ ਜੀ ਕਿ ਤੁਸੀਂ ਪਲੀਜ਼ ਆਪਣੇ ਬੱਚਿਆਂ ਨੂੰ ਆਪਣੇ ਘਰੇ ਰੱਖੋ, ਸੇਫ ਰੱਖੋ। ਅੱਜ ਕੱਲ੍ਹ ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ।
ਠੀਕ ਹੈ ਜੀ।
Thank.